ਜਦੋਂ ਲਾਪਤਾ ਹੋਏ ਸੀ ਤੇ ਕਦੋਂ ਮਿਲੇ ਨੇ?
लोहड़ी के दिन लापता हुआ था। लोहड़ी मांगते मांगते लापता हुआ था, पता नहीं किधर गंगानगर चला गया था। तो पुलिस वाले ढूंढ करके लाए हैं, ਲੱਭ करके लाए हैं।
ਡਾਂਟਿਆ ਵੀ ਸੀ ਇਹਨਾਂ ਨੂੰ ਪਹਿਲਾਂ ਬੱਚਿਆਂ ਤੋਂ ਕੋਈ ਪਤੰਗ ਪਤੰਗ ਵਾਸਤੇ ਤੁਹਾਡੇ ਵੱਲੋਂ?
नहीं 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 नहीं।
ਨਹੀਂ? ਫਿਰ ਕੀ ਕਾਰਨ ਹੋਇਆ ਵੀ ਬੱਚੇ ਚਲੇ ਗਏ?
वो बच्चे को दिमाग है, खेलते खेलते अपने निकल गए।
ਤੁਹਾਨੂੰ ਕਿੰਨੀ ਦੇਰ ਬਾਅਦ ਪਤਾ ਲੱਗਿਆ ਵੀ ਬੱਚੇ ਘਰ ਨਹੀਂ ਹੈ?
हम लोग बाजार गए थे सब्जी सुब्जी लाने के लिए, आए 6-7, 7 बजे के, 6:45, 8 बजे के करीब में आए। उसके बाद में बच्चे नहीं था तो तब हाँ, तभी से ਲੱਭਣਾ शुरू कर दिया।
ਪਹਿਲਾਂ ਜਦੋਂ ਲੱਭਿਆ ਤੋਂ
किस दिन गए थे?
13 तारीख को।
ਫਿਰ ਪੁਲਿਸ
ਲੋਹੜੀ ਵਾਲੇ।
हाँ जी, हाँ जी।
ਕੋਲ ਕਦੋਂ ਗਏ ਤੁਸੀਂ ਕੰਪਲੇਂਟ ਕਰਾਉਣ? ਕਿੰਨੇ ਦਿਨਾਂ ਬਾਅਦ?
बस वही दूसरा दिन।
दूसरा दूसरा दिन, 14 तारीख को।
ਹੁਣ ਖੁਸ਼ ਹੋ, ਬੱਚੇ ਮਿਲ ਗਏ ਨੇ?
हाँ जी, खुश है, खुश है।
ਗੱਲ
ਬੱਚੇ ਜਦੋਂ ਘਰੋਂ ਗਏ, ਕੋਈ ਪੈਸੇ ਜਾਂ ਕੋਈ ਚੀਜ਼ ਲੈ ਕੇ ਗਏ ਸੀ ਘਰੋਂ ਦਾ?
नहीं सर, कुछ नहीं ले गया।
नहीं, उनसे वो बच्चे 350 रुपये लेकर गया था उनका बच्चा। हमारा बच्चा एक भी पैसा नहीं लेकर गया था।
का
ਮੀਰਾ ਦੇਵੀ।
हाँ जी।
ਮੀਰਾ ਦੇਵੀ ਜੀ।
मीरा जी, आपके बच्चे खो गए थे, अब मिल चुके हैं, पुलिस वालों ने ढूंढ दिया, कैसा लग रहा है?
ਠੀਕ ਹੈ ਜੀ।
क्या बात हुई थी, कैसे लापता हुए थे?
ਕੁਛ ਨਹੀਂ ਹੋਇਆ ਸੀ ਜੀ, ਉਹ ਤਾਂ ਵੀ ਖੇਡਦੇ ਖੇਡਦੇ ਬੈਠੇ ਤੇ ਉਹ ਵੀ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਬਹਿ ਜਾਓ ਉਰੇ, ਵੀ ਅਸੀਂ ਸ਼ਹਿਰ ਜਾ ਕੇ ਆਉਂਦੇ ਹਾਂ, ਸਮਾਨ ਪਾਪਾ ਲੈ ਕੇ ਆਉਂਦੇ ਹਾਂ। ਬਸ ਉਹ ਇੰਨੇ ਮਿੰਟ 'ਚ ਨਿਕਲ ਗਏ ਘਰੋਂ, ਕਹਿੰਦੇ ਲੋਹੜੀ ਮੰਗਣ ਜਾਂਦੇ ਹਾਂ। ਜਿਹੜੀ ਗੁੜੀਆ ਹੈਗੀ ਸੀ ਘਰੇ, ਉਹਨਾਂ ਨੂੰ ਕਹਿੰਦੇ ਕਿ ਵੀ ਮੈਂ ਲੋਹੜੀ ਮੰਗਣ ਜਾਂਦੀ ਹਾਂ। ਗੁੜੀਆ ਕਹਿੰਦੀ ਵੀ ਤੁਸੀਂ ਜਾਣਾ ਨਹੀਂ ਹੈਗਾ, ਵੀ ਮੰਮੀ ਆ ਰਹੇ ਨੇ। ਬਸ ਇਹ ਕਹਿੰਦੇ ਮੰਨਿਆ ਨਹੀਂ ਗੱਲ ਉਹਨਾਂ ਦੇ, ਇਹ ਬਾਗੇ ਲੋਹੜੀ ਮੰਗਣ। ਲੋਹੜੀ ਮੰਗਣ ਗਏ, ਮੁੜ ਕੇ ਆਏ ਨਹੀਂ ਫਿਰ ਘਰੇ।
ਕਿੰਨੀ ਦੇਰ ਬਾਅਦ ਤੁਹਾਨੂੰ ਪਤਾ ਲੱਗਿਆ?
ਪਤਾ ਤਾਂ ਸਾਨੂੰ ਵੇਟ ਕਰਿਆ ਉਹਨਾਂ ਨੂੰ 9 ਵਜੇ ਤੱਕ ਜੀ, ਵੀ ਆ ਜਾਣਗੇ, ਚੱਲ ਲੋਹੜੀ ਮੰਗ ਕੇ। ਜਦੋਂ ਨਹੀਂ ਆਏ ਉਹ ਘਰੇ, ਫਿਰ ਅਸੀਂ ਲੱਭਣ ਵਾਗੇ।
ਜਦੋਂ ਨਹੀਂ ਮਿਲੇ ਫਿਰ ਪੁਲਿਸ ਕੰਪਲੇਂਟ ਕੀਤੀ?
ਜੀ ਸਾਨੂੰ ਤਾਂ ਐਂ ਸੀ ਕਿ ਉਹ ਆ ਜਾਣਗੇ ਘਰੇ, ਐਂ ਦਿਮਾਗ 'ਚ ਸੀ ਵੀ ਆ ਜਾਣਗੇ ਘਰੇ ਉਹ, ਤਾਂ ਕਰਕੇ ਜੀ।
ਰਿਹਾਇਸ਼ ਕਿੱਥੇ ਹੈ ਤੁਹਾਡੀ, ਕਿੱਥੇ ਰਹਿਣ ਵਾਲੇ ਹੋ?
ਅਸੀਂ ਸੀਵੀਆ ਰਹਿਣ ਵਾਲੇ ਜੀ।
ਪਿੰਡ ਸੀਵੀਆ।
ਹਾਂ, ਸੁਨਾਮ ਰੋਡ 'ਤੇ ਜੀ।
ਕੋਈ ਬੱਚਾ ਪੈਸੇ ਵੀ ਲੈ ਕੇ ਗਿਆ ਸੀ?
ਪੈਸਾ ਲੈ ਕੇ ਗਏ ਸੀ ਮੁੰਡਾ ਜੀ ਸਾਡਾ।
ਕਿੰਨੇ?
350 ਲੈ ਗਏ ਸੀ।
ਫਿਰ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਪੈਸੇ ਵੀ ਨਹੀਂ ਹੈ ਤਾਂ ਸ਼ੱਕ ਪਿਆ ਵੀ ਬੱਚੇ ਕਿ ਇੱਧਰ ਉੱਧਰ ਚਲੇ ਗਏ?
ਨਹੀਂ ਜੀ, ਮੇਰੀ ਗੱਲ ਸੁਣੋ, ਜਿਵੇਂ ਸ਼ੱਕ ਐਂ ਪਿਆ ਵੀ ਗੁੜੀਆ ਕਹਿੰਦੀ ਸੀ ਮੰਮੀ ਲੈ ਗਈ ਕੱਢ ਕੇ ਸ਼ਹਿਰ। ਜਦੋਂ ਮੈਂ ਉਹਨੂੰ ਕਿਹਾ ਮੈਂ ਨਹੀਂ ਲੈ ਕੇ ਗਈ ਕੱਢ ਕੇ ਸ਼ਹਿਰ, ਜਵਾਕਾਂ ਜਦੋਂ ਨਹੀਂ ਆਏ ਘਰੇ 12-1 ਵਜੇ, ਫਿਰ ਗੁੜੀਆ ਕਹਿੰਦੀ ਮੰਮੀ ਵੀ ਪੰਕਜ ਲੈ ਗਿਆ ਉਹ ਫਿਰ ਤਾਂ ਕੱਢ ਕੇ, ਸਾਨੂੰ ਐਂ ਸ਼ੱਕ ਪਿਆ।
ਹੁਣ ਖੁਸ਼ ਹੋ, ਬੱਚੇ ਮਿਲ ਗਏ?
ਹਾਂਜੀ, ਖੁਸ਼ ਹਾਂ ਜੀ।
ਇਹ ਜੀ 13 ਤਰੀਕ ਲੋਹੜੀ ਵਾਲੇ ਦਿਨ ਦੀ ਗੱਲ ਹੈ। ਇਹ ਕੁਝ ਮਾਈਗ੍ਰੈਂਟ ਲੇਬਰਸ ਦੇ ਬੱਚੇ ਨੇ, ਸਾਰੇ ਮਾਈਨਰ ਬੱਚੇ ਸੀਗੇ ਚਾਰ, ਇਹ ਮਿਸਪਲੇਸ ਹੋ ਗਏ ਸੀਗੇ ਅਤੇ ਇਹਨਾਂ ਦੇ ਪੇਰੈਂਟਸ ਨੂੰ ਪਹਿਲਾਂ ਸੀਗਾ ਕਿ ਸ਼ਾਇਦ ਅੱਜ ਲੋਹੜੀ ਹੈ ਅਤੇ ਲੋਹੜੀ ਮੰਗਣ ਗਏ ਹੋਣਗੇ ਅਤੇ ਲੋਹੜੀ ਕਰਕੇ ਸ਼ਾਇਦ ਲੇਟ ਹੋ ਗਏ। ਅਤੇ ਉਸ ਤੋਂ ਬਾਅਦ ਜਦੋਂ 11-12 ਵਜੇ ਤੱਕ ਉਹਨਾਂ ਨੇ ਉਮੀਦ ਸੀ ਵੀ ਵਾਪਸ ਆਉਣਗੇ, ਨਹੀਂ ਆਏ, ਤਾਂ ਫਿਰ ਵੀ ਇਹਨਾਂ ਨੇ ਪੁਲਿਸ ਨੂੰ ਕੋਈ ਇਤਲਾਹ ਉੱਦਣ 13 ਤਰੀਕ ਨੂੰ ਨਹੀਂ ਦਿੱਤੀ। 14 ਤਰੀਕ ਨੂੰ ਇਹਨਾਂ ਨੇ ਫਿਰ ਜਾ ਕੇ ਥਾਣਾ ਸਿਟੀ 1 'ਚ ਤਨੂ ਸ਼ਾਹ ਇੱਕ ਹੈਗਾ ਮਾਈਗ੍ਰੈਂਟ ਲੇਬਰ, ਉਹਨੇ ਇਤਲਾਹ ਦਿੱਤੀ। ਉਦੋਂ ਤੱਕ ਇਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਵੀ ਇਹਦੇ ਬੇਟੇ ਨੇ ਦੋ ਅਤੇ ਇਹਦੇ ਬੇਟਿਆਂ ਦੇ ਨਾਲ ਦੋ ਹੋਰ ਦੋਸਤ ਨੇ ਵੀ ਉਹ ਵੀ ਮਿਸਿੰਗ ਨੇ। ਅਤੇ ਫਿਰ ਪੁਲਿਸ ਨੂੰ ਇਤਲਾਹ ਦਿੱਤੀ ਤਾਂ ਐਸਐਸਪੀ ਸਾਹਿਬ ਨੇ ਇਮੀਡੀਏਟਲੀ ਇਹਦੇ 'ਚ ਸਰਤਾਜ ਚਾਹਲ ਆਈਪੀਐਸ ਸਾਡੇ ਜ਼ਿਲ੍ਹੇ ਦੇ ਕਪਤਾਨ, ਉਹਨਾਂ ਨੇ ਚਾਰ ਟੀਮਾਂ ਬਣਾ ਕੇ ਸੀਆਈਏ ਅਤੇ ਸਿਟੀ 1 ਅਤੇ ਐਸਐਚਓ ਸਦਰ ਅਤੇ ਇਹ ਸਾਰੀਆਂ ਟੀਮਾਂ ਦੇ ਨਾਲ ਟੈਕਨੀਕਲ ਵਿੰਗ ਨੂੰ ਲਾ ਕੇ ਅਤੇ ਇਹਦੇ 'ਤੇ ਕੰਮ ਕਰਨਾ ਸ਼ੁਰੂ ਕੀਤਾ। ਐਫਆਈਆਰ ਦਰਜ ਕਰ ਦਿੱਤੀ ਗਈ 140 ਬੀਐਨਐਸ ਪਾਰਟ 3 ਦੇ ਤਹਿਤ। ਅਤੇ ਇਹ ਬੱਚੇ ਫਿਰ ਬਹੁਤ ਜ਼ਿਆਦਾ ਮਿਹਨਤ ਮੁਸ਼ੱਕਤ ਕਰਨ ਤੋਂ ਬਾਅਦ ਗੰਗਾ ਨਗਰ ਤੋਂ ਜਾ ਕੇ ਟਰੇਸ ਹੋਏ। ਇਹ ਗੰਗਾ ਨਗਰ ਕਿਸੇ ਤਰ੍ਹਾਂ ਚਲੇ ਗਏ ਸੀ। ਬਾਕੀ ਸਾਰਾ ਪਾਰਟ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਇਹ ਤਾਂ ਕਹਿੰਦੇ ਵੀ ਘੁੰਮਣ ਹੀ ਚਲੇ ਗਏ ਸੀ ਅਤੇ ਕੀ ਕਰਨ ਗਏ ਸੀ, ਕਿਵੇਂ ਗਏ ਸੀਗੇ। ਉਹ ਅੱਜ ਗੰਗਾ ਨਗਰ ਤੋਂ ਲੈ ਕੇ ਆਂਦੇ ਆ ਅਤੇ ਇੱਥੇ ਲਿਆ ਕੇ।
ਸਰ, ਚਾਰੇ ਇਕੱਠੇ ਗਏ ਸੀ?
ਹਾਂਜੀ, ਚਾਰੇ ਇਕੱਠੇ ਗਏ ਸੀਗੇ।
ਸਰ, ਕਿਸੇ ਟ੍ਰੇਨ 'ਤੇ ਚੜ੍ਹ ਗਏ ਜਾਂ ਕਿਸੇ ਕਿਸ ਤਰੀਕੇ ਨਾਲ?
ਹਾਲੇ ਇੱਥੋਂ ਇਹੀ ਪਤਾ ਲੱਗਾ ਵੀ ਇੱਥੋਂ ਧੂਰੀ ਚੜ੍ਹ ਗਏ, ਜੋ ਇਹ ਦੱਸ ਰਹੇ, ਪਰ ਸਾਰਾ ਵੈਰੀਫਾਈ ਕਰਾਂਗੇ ਚੰਗੀ ਤਰ੍ਹਾਂ। ਇੱਥੋਂ ਧੂਰੀ ਚਲੇ ਗਏ, ਧੂਰੀ ਤੋਂ ਫਿਰ ਗੰਗਾ ਨਗਰ ਵੱਲ ਨੂੰ ਟ੍ਰੇਨ ਆਈ, ਉਹਦੇ 'ਤੇ ਚੜ੍ਹ ਗਏ। ਕਿਵੇਂ ਚਲੇ ਗਏ, ਕਿਉਂ ਚਲੇ ਗਏ, ਇਹ ਸਾਰੀ ਗੱਲ ਹਾਲੇ ਇੱਕ ਵਾਰੀ ਚੰਗੀ ਤਰ੍ਹਾਂ ਕਰਨੀ ਹੈ ਤਸਦੀਕ ਨਾ ਸਾਰੀ।
ਇਹ ਸੰਗਰੂਰ ਇੱਥੋਂ ਇਹ ਹੈ ਕਿੱਥੋਂ ਦੇ ਰਹਿਣ ਵਾਲੇ ਸੀ ਬੱਚੇ?
ਅਤੇ ਇਹ ਸਾਰੇ ਇੱਥੇ ਹੀ ਫੈਕਟਰੀ ਫੋਕਲ ਪੁਆਇੰਟ ਏਰੀਏ ਦੇ ਵਿੱਚ ਇੱਕ ਹੈਗਾ ਆਪਣਾ ਸਿਬਿਆ ਪਿੰਡ 'ਚ ਰਹਿੰਦਾ ਲੇਬਰਰ ਅਤੇ ਬਾਕੀ ਫੋਕਲ ਪੁਆਇੰਟ ਏਰੀਏ ਦੇ ਨੇ ਸੁਨਾਮ ਰੋਡ ਸੰਗਰੂਰ। ਅਤੇ ਮਤਲਬ ਕਾਫੀ ਵੇਖੋ ਪੁਲਿਸ ਲਈ ਹੈਡੇਕ ਹੋ ਜਾਂਦੀ ਹੈ ਕਿ ਮਾਈਨਰ ਬੱਚੇ ਚਾਹੇ ਕਿਸੇ ਮਾਈਗ੍ਰੈਂਟ ਦੇ ਨੇ, ਚਾਹੇ ਕਿਸੇ ਵੱਡੇ ਘਰ ਦੇ ਨੇ, ਅਤੇ ਮਤਲਬ ਸਾਰਾ ਜ਼ਿਲ੍ਹਾ ਹੀ ਔਨ ਟੋਜ਼ ਹੋ ਜਾਂਦਾ ਜਦੋਂ ਇਹੋ ਜਿਹੀ ਕੋਈ ਇੰਸੀਡੈਂਟ ਹੋ ਜਾਂਦਾ।
ਇਹ ਫਿਰ ਧੂਰੀ ਤੱਕ ਪੈਦਲ ਨਿਕਲੇ ਜਾਂ ਦੇਖੋ ਕਿਸੇ ਚੀਜ਼ ਉੱਪਰ ਗਏ ਸੀ?
ਮਤਲਬ ਉਹੀ ਫਿਰ ਕੈਮਰਾਜ਼ ਦੀ ਹੈਲਪ ਲੈ ਕੇ ਅਤੇ ਇਹ ਸਾਰੀਆਂ ਗੱਲਾਂ। ਪੈਦਲ ਹੀ ਗਏ ਆ, ਧੂਰੀ ਤੱਕ ਪੈਦਲ ਨਹੀਂ ਗਏ। ਇੱਥੋਂ ਧੂਰੀ ਲਈ ਵੀ ਇਹਨਾਂ ਨੇ ਸ਼ਾਇਦ ਇਹ ਦੱਸ ਰਹੇ ਨੇ ਕੋਈ ਟ੍ਰੇਨ ਹੀ ਫੜੀ ਹੈ, ਉਸ ਤੋਂ ਬਾਅਦ ਫਿਰ ਟ੍ਰੇਨ ਅੱਗੋਂ ਗੰਗਾ ਨਗਰ ਦੀ ਫੜ ਲਈ। ਅਤੇ ਮਤਲਬ ਫਿਰ ਪੁਲਿਸ ਨੇ ਤਾਂ ਇਹਦੇ 'ਚ ਮਤਲਬ 2-3 ਦਿਨ ਸੌਂ ਕੇ ਨਹੀਂ ਵੇਖਿਆ ਅਤੇ ਜਾ ਕੇ ਰਿਕਵਰ ਕਰਕੇ ਲਿਆਂਦੇ ਆ।
ਸਰ, ਚਾਰ ਬੱਚੇ ਗਏ ਸੀ, ਚਾਰੇ ਚਾਰੇ ਮਿਲ ਗਏ?
ਹਾਂ, ਚਾਰੇ ਮਿਲ ਗਏ ਜੀ।
ਕਿਸੇ ਵਿਅਕਤੀ ਕੋਲੋਂ ਮਿਲੇ ਨੇ ਜਾਂ ਕਿਸ ਤਰ੍ਹਾਂ?
ਨਹੀਂ, ਉੱਥੇ ਰੇਲਵੇ ਸਟੇਸ਼ਨ ਤੋਂ ਹੀ ਇਹ ਰੋਮ ਕਰ ਰਹੇ ਸੀ ਇੱਧਰ ਉੱਧਰ, ਉੱਥੋਂ ਮਿਲੇ ਨੇ। ਹੁਣ ਇਹਨਾਂ ਨਾਲ ਸਾਰੀ ਗੱਲਬਾਤ ਡਿਟੇਲ 'ਚ ਕੀਤੀ ਜਾਊਗੀ ਵੀ ਕੋਈ ਵਰਗਲਾ ਕੇ ਲੱਗਿਆ ਕਿ ਆਪੇ ਗਿਆ।
ਇਹਨਾਂ ਦੇ ਮਾਂ ਬਾਪ ਨੂੰ ਇਤਲਾਹ ਦਿੱਤੀ ਜੀ?
ਹਾਂਜੀ।
ਇਹਨਾਂ ਦੇ ਮਾਂ ਬਾਪ ਨੂੰ ਇਤਲਾਹ ਦਿੱਤੀ?
ਹਾਂਜੀ, ਮਾਂ ਬਾਪ ਨੂੰ ਬੁਲਾ ਲਿਆ, ਮਾਂ ਬਾਪ ਵੀ ਬਾਹਰ। ਅੱਜ ਲੈ ਕੇ ਆਉਂਦੇ, ਸਵੇਰੇ ਲੈ ਕੇ ਆਉਂਦੇ।